ਇਸ ਵੇਲੇ ਸਾਡੇ ਨਾਲ ਲਾਈਨ ਤੇ ਜੁੜ ਚੁੱਕੇ ਨੇ ਸਰਦਾਰ ਇਕਬਾਲ ਸਿੰਘ ਲਾਲਪੁਰਾ। ਪੰਜਾਬੀ ਜਗਤ, ਭਾਰਤੀ ਜਗਤ 'ਚ ਬੜੀ ਸਤਿਕਾਰਯੋਗ ਸ਼ਖਸੀਅਤ ਨੇ। ਪੰਜਾਬ ਪੁਲਿਸ ਦੇ ਵਿੱਚ ਐਸ ਐਸ ਪੀ ਰਹੇ, ਬਹੁਤ ਵਧੀਆ ਲਿਖਾਰੀ ਨੇ, ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਨੇ। ਅੱਧੀ ਦਰਜਨ ਤੋਂ ਵੱਧ ਕਿਤਾਬਾਂ ਪੰਜਾਬੀ ਸਾਹਿਤ ਨੂੰ ਇਕਬਾਲ ਸਿੰਘ ਲਾਲਪੁਰਾ ਨੇ ਭੇਟ ਕੀਤੀਆਂ। ਪੰਜਾਬੀ ਟ੍ਰਿਬਿਊਨ ਦੇ ਸੰਪਾਦਕੀ ਪੰਨੇ ਤੇ ਇਹਨਾਂ ਦੇ ਲੇਖ ਵੱਖ-ਵੱਖ ਪੰਜਾਬ ਦੇ ਹਿੱਤਾਂ ਦੇ ਵਿੱਚ ਮੁੱਦਿਆਂ ਦਾ ਹੱਲ ਕਰਨ ਵਾਸਤੇ ਸ਼ਿੰਗਾਰ ਬਣਦੇ ਰਹੇ ਨੇ। ਇਕਬਾਲ ਸਿੰਘ ਲਾਲਪੁਰਾ ਅੱਜ ਕੱਲ੍ਹ ਭਾਰਤ ਸਰਕਾਰ 'ਚ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਨੇ ਔਰ ਪੰਜਾਬ ਦੀ ਆਵਾਜ਼ ਬੁਲੰਦ ਕਰ ਰਹੇ ਨੇ। ਮੋਦੀ ਸਰਕਾਰ ਤੱਕ ਪੰਜਾਬ ਦੇ ਹਿੱਤਾਂ ਤੇ ਹੱਕਾਂ ਵਾਸਤੇ ਲੜਦੇ ਹੋਏ ਨਜ਼ਰ ਆਉਂਦੇ ਨੇ ਇਕਬਾਲ ਸਿੰਘ ਲਾਲਪੁਰਾ। ਸਾਹਿਤਕ ਰੁਚੀਆਂ ਤੇ ਆਪ ਖੁਦ ਕਲਮਕਾਰ ਹੋਣ ਕਰਕੇ ਅੱਜ ਡਾਕਟਰ ਸੁਰਜੀਤ ਪਾਤਰ ਪਦਮ ਸ਼੍ਰੀ, ਜਿਨ੍ਹਾਂ ਨੂੰ ਵੀਹ ਸੌ ਬਾਰਾਂ 'ਚ ਭਾਰਤ ਸਰਕਾਰ ਨੇ ਪਦਮ ਸ਼੍ਰੀ ਨਾਲ ਅਲੰਕ੍ਰਿਤ ਕੀਤਾ ਸੀ, ਔਰ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰ ਰਹੇ ਨੇ ਇਕਬਾਲ ਸਿੰਘ ਲਾਲਪੁਰਾ। ਆਓ ਉਹਨਾਂ ਦੀ ਜ਼ਬਾਨੀ ਸੁਣਦੇ ਹਾਂ। ਜੀ ਲਾਲਪੁਰਾ ਸਾਹਿਬ, ਪਾਤਰ ਸਾਹਿਬ ਦੇ ਵਿਛੋੜੇ ਤੇ ਤੁਹਾਡਾ ਕੀ ਅਨੁਭਵ ਹੈ?
ਅੱਛਾ ਜੀ ਘੁਗਿਆਣਵੀ ਜੀ, ਸਭ ਤੋਂ ਵੱਡਾ ਨੁਕਸਾਨ ਅਸੀਂ ਆਪਣੇ ਪਰਿਵਾਰ ਦਾ ਮਹਿਸੂਸ ਕਰਦੇ ਹਾਂ।
ਜੀ ਜੀ
ਸਰਦਾਰ ਸੁਰਜੀਤ ਸਿੰਘ ਪਾਤਰ ਮੇਰੇ ਭਰਾ ਵਰਗੇ ਸੀ। ਮੈਂ ਉਹਨਾਂ ਦੇ ਪਿੰਡ ਵੀ ਜਾਂਦਾ ਸੀ ਪੱਤੜ ਕਲਾਂ ਤੇ ਉਹ ਮੇਰੇ ਘਰ ਵੀ ਆਉਂਦੇ ਸੀ।
ਜੀ,
ਸਾਰ ਦੀਦਾਰ ਸਿੰਘ ਪਰਦੇਸੀ ਉਹਨਾਂ ਦੇ ਭਰਾ ਲੱਗਦੇ ਨੇ, ਜਿਹੜੇ ਪਲੇਬੈਕ ਸਿੰਗਰ ਆ ਪੁਰਾਣੇ, ਉਹ ਤੇ ਮੈਂ ਭਰਾ ਬਣੇ ਹੋਏ ਸੀ।
ਜੀ, ਵਾਹ
ਤੇ ਅੱਜ ਵੀ ਅਸੀਂ ਪਰਿਵਾਰ ਨਾਲ ਦੁੱਖ ਸਾਂਝਾ ਕਰ ਰਹੇ ਸੀ ਕਿ ਪਾਤਰ ਸਾਹਿਬ ਕਿਸੇ ਨਾਲ ਗੱਲ ਕਰਕੇ ਵੀ ਨਹੀਂ ਗਏ, ਰਾਤ ਸੁੱਤੇ ਹੀ ਰਹਿ ਗਏ।
ਜੀ ਓਹੋ
ਹਾਂਜੀ, ਤੇ ਬੜਾ ਅਫਸੋਸ ਹੈ, ਪੰਜਾਬੀ ਜਗਤ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਹੈ।
ਜੀ,
ਦੂਜਾ ਸ਼ਿਵ ਕੁਮਾਰ ਬਟਾਲਵੀ ਸੀ,
ਹਾਏ ਹਾਏ ਹਾਏ, ਬਿਲਕੁਲ ਬਿਲਕੁਲ ਬਿਲਕੁਲ
ਜਿਹੜਾ ਜਿਹਦੀਆਂ ਜਿਹੜੇ ਸ਼ਬਦ ਹੈ ਨਾ, ਉਹਨਾਂ ਨੂੰ ਲੋਕੀ ਬੋਲ ਕੇ ਆਪਣੀਆਂ ਭਾਵਨਾਵਾਂ ਉਜਾਗਰ ਕਰਦੇ ਸੀ।
ਜੀ ਜੀ ਜੀ,
ਬੁਝਾ ਦੇ ਮੋਮਬੱਤੀਆਂ। ਹਾਂਜੀ, ਤੇ ਜਦੋਂ ਆ ਨਾ ਜੋ ਲੌ ਮੱਥੇ 'ਚ ਫੁੱਟਦੀ ਹੈ ਉਹੀ ਅਸਲੀ ਤਾਜ ਹੁੰਦੀ ਹੈ।
ਹਾਏ ਹਾਏ ਹਾਏ, ਹੂੰ ਹੂੰ,
ਹਾਂਜੀ, ਤੱਤੀ ਤੇ ਤੱਤੀ ਤਵੀ ਤੇ ਬਹਿ ਕੇ ਹੀ ਸਿਰ ਦੇ ਤਾਜ ਬਣਦੇ ਆ।
ਓ ਮਾਈ ਗੌਡ,
ਹਾਂਜੀ, ਤੇ ਉਹ ਜਿਹੜੇ ਆ ਉਹਨਾਂ ਦੀਆਂ ਗੱਲਾਂ ਜਿਹੜੀਆਂ, ਉਹਨਾਂ ਦੇ ਸ਼ਬਦ, ਉਹਨਾਂ ਦੇ ਗੱਲ ਕਹਿਣ ਦਾ ਤਰੀਕਾ, ਉਹ ਜਿੱਥੇ ਪੰਜਾਬੀ ਜਗਤ ਨੂੰ ਘਾਟਾ ਪਾਏਗਾ, ਸਾਨੂੰ ਤਾਂ ਇੱਕ ਅੱਛੇ ਪਿਆਰੇ ਛੋਟੇ ਵੀਰ ਵੱਡੇ ਭਰਾ ਦਾ ਵੀ ਨੁਕਸਾਨ ਹੋਏਗਾ, ਕਿਉਂਕਿ ਅਸੀਂ ਤਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਇੱਕ ਦੂਜੇ ਨਾਲ ਸਾਹਿਤਿਕ ਵੀ, ਦੂਜੀਆਂ ਵੀ ਉਹਨਾਂ ਨਾਲ ਕਰਦੇ ਰਹਿੰਦੇ ਸੀ। ਸੋ ਮੈਂ ਪੰਜਾਬੀ ਜਿਹੜਾ ਸਾਰਾ ਜਗਤ ਹੈ ਉਹਦੇ ਨਾਲ ਸ਼ਾਮਲ ਹੁੰਦਾ ਹੋਇਆ ਇਸ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ।
ਹੂੰ ਜੀ
ਅਕਾਲ ਪੁਰਖ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਇਸ ਪੰਜਾਬ ਨੂੰ ਇਹੋ ਜਿਹਾ ਇੱਕ ਹੋਰ ਸ਼ਾਇਰ ਦੇਵੇ ਜਿਹੜਾ ਲੋਕਾਂ ਦੀ ਗੱਲ ਲੋਕ ਭਾਸ਼ਾ ਵਿੱਚ ਆਖ ਕੇ ਪੰਜਾਬੀਆਂ ਦੇ ਦਿਲ ਨੂੰ ਠੰਡ ਪਾ ਸਕੇ।
ਜੀ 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 ਜੀ। ਲਾਲਪੁਰਾ ਸਾਹਿਬ, ਅੱਜ ਪੰਜਾਬ ਸਰਕਾਰ ਨੇ ਵੀ ਸੋਗ ਪ੍ਰਗਟ ਕੀਤਾ ਹੈ ਔਰ ਕਿਹਾ ਕਿ ਅਸੀਂ ਸਰਕਾਰੀ ਸਨਮਾਨਾਂ ਨਾਲ ਸਨਮਾਨ ਉਹਨਾਂ ਦਾ ਸਸਕਾਰ ਕਰਾਂਗੇ, ਔਰ ਇਹ ਅੱਛੀ ਗੱਲ ਲੱਗੀ ਕਿ ਪੰਜਾਬੀ ਲੇਖਕ ਨੂੰ ਪਹਿਲੀ ਵਾਰ ਪੰਜਾਬੀ ਜਗਤ 'ਚੋਂ ਇੰਨਾ ਮਾਣ ਸਤਿਕਾਰ ਮਿਲ ਰਿਹਾ।
ਨਹੀਂ ਨਹੀਂ, ਬਹੁਤ ਜ਼ਰੂਰੀ ਵੀ ਹੈ ਜੀ, ਉਹਨਾਂ ਨੂੰ ਹੋਰ ਵੀ ਵੱਡਾ ਮਾਨ ਸਨਮਾਨ ਮਿਲਣਾ ਚਾਹੀਦਾ।
ਜੀ ਜੀ
ਉਹਨਾਂ ਦੀ ਕੰਟਰੀਬਿਊਸ਼ਨ ਅਨਮੈਚੇਬਲ ਹੈ।
ਜੀ
ਸ਼ਿਵ ਕੁਮਾਰ ਜੀ ਤੋਂ ਇਹ ਕਈ ਸਦੀਆਂ ਤੋਂ ਬਾਅਦ ਇਸ ਤਰ੍ਹਾਂ ਦੇ ਉਹ ਪੈਦਾ ਹੁੰਦੇ ਆ ਸ਼ਾਇਰ।
ਹਾਂ
ਤੇ ਜੇ ਅਸੀਂ ਪ੍ਰੋਫੈਸਰ ਪੂਰਨ ਸਿੰਘ ਤੋਂ ਬਾਅਦ, ਪ੍ਰੋਫੈਸਰ ਮੋਹਨ ਸਿੰਘ ਤੋਂ ਬਾਅਦ ਸ਼ਿਵ ਕੁਮਾਰ ਬਟਾਲਵੀ ਜੀ, ਸੁਰਜੀਤ ਪਾਤਰ ਜੀ, ਇਹ ਅਨਮੈਚੇਬਲ ਹੈ। ਬਾਕੀ ਵੀ ਸਾਰਿਆਂ ਨੇ ਅੱਛਾ ਲਿਖਿਆ, ਅਸੀਂ ਸਭ ਦੀ ਇੱਜ਼ਤ ਕਰਦੇ ਹਾਂ, ਕਰਨੀ ਚਾਹੀਦੀ ਹੈ, ਲੇਕਿਨ ਇਹ ਥੋੜਾ ਅਬਵ ਹੈਗੀ ਆ।
ਜੀ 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 ਹੂੰ
ਜਿਵੇਂ ਧਨੀ ਰਾਮ ਚਾਤਰਿਕ ਨੇ ਜਦੋਂ ਲਿਖਿਆ ਐ ਪੰਜਾਬ ਕਰਾ ਕੀ ਸਿਫਤ ਤੇਰੀ, ਉਹਨੂੰ ਹੋਰ ਕੋਈ ਉਹਦਾ ਮੁਕਾਬਲਾ ਨਹੀਂ ਕਰ ਸਕਿਆ।
ਹਾਂ ਹਾਂ ਮਾਈ ਗॉड, ਬਿਲਕੁਲ ਠੀਕ।
ਨੰਦ ਲਾਲ ਨੂਰਪੁਰੀ ਦਾ ਲਿਖਿਆ ਪਾਣੀ ਚੁੰਮ ਚੁੰਮ ਰੱਖੋ ਦੀ ਇਹ ਕਲਗੀ ਜੁਝਾਰ ਦੀ, ਅੱਜ ਤਾਈਂ ਹੋਰ ਕੋਈ ਸ਼ਾਇਰ ਦੇ ਜਿਹੜੇ ਬੋਲ ਹੈ ਨਾ, ਉਹ ਉਹਦੇ ਮੇਚ ਨਹੀਂ ਆ ਸਕੇ।
ਹੂੰ ਜੀ ਨਹੀਂ ਆ ਸਕੇ।
ਹਾਂਜੀ, ਸੋ ਉਹ ਇਹ ਯੁੱਗ ਪੁਰਸ਼ ਹੁੰਦੇ ਆ ਜੀ। ਇਹਨਾਂ ਨੇ ਪੰਜਾਬੀ ਜਗਤ ਨੂੰ ਇੱਕ ਐਸੀ ਛਾਪ ਛੱਡੀ ਹੈ, ਇਹਨੂੰ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਨਾ ਹੋਣ ਪੂਰਾ ਹੋਣ ਵਾਲਾ ਘਾਟਾ ਹੈ।
ਹੂੰ ਹੂੰ ਜੀ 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 ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ।
ਸਾਰਾ ਚਲੋ,
ਇਹ ਸਨ ਸਾਡੇ ਨਾਲ ਸਰਦਾਰ ਇਕਬਾਲ ਸਿੰਘ ਲਾਲਪੁਰਾ ਜੀ, ਚੇਅਰਮੈਨ ਘੱਟ ਗਿਣਤੀਆਂ ਕਮਿਸ਼ਨ ਭਾਰਤ ਸਰਕਾਰ, ਜਿਹੜੇ ਖੁਦ ਲਿਖਾਰੀ ਨੇ, ਐਸ ਐਸ ਪੀ ਰਹੇ, ਲੋਕਾਂ ਦੀ ਸੇਵਾ ਕਰਦੇ ਰਹੇ। ਬਹੁਤ ਸਾਰੀਆਂ ਕਿਤਾਬਾਂ ਇਹਨਾਂ ਨੇ ਲਿਖੀਆਂ, ਬਹੁਤ ਸਾਰੇ ਕਾਲਮ ਲਿਖੇ। ਇਹਨਾਂ ਦੀ ਸ਼ਬਦਾਵਲੀ ਤੋਂ ਵੀ ਤੁਹਾਨੂੰ ਸਾਰਿਆਂ ਨੂੰ ਅੰਦਾਜ਼ਾ ਲੱਗਿਆ ਹੋਵੇਗਾ। ਬਹੁਤ ਮਿਹਰਬਾਨੀ ਸਰ, ਸ਼ੁਕਰੀਆ।
Thank you Ghugianvi ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।